ਚਰਨਾਂ ਵਿੱਚ ਬੇਨਤੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਬਗੀਚਾ ਸਿੰਘ ਜੀ, ਆਪ ਜੀ ਨੂੰ ਅੱਜ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪਰਮ ਸੇਵਕ ਭਾਈ ਸੁਥਰੇ ਸ਼ਾਹ ਜੀ ਦੀ ਜੀਵਨ ਤੇ ਵਿਚਾਰ, ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਕਥਾ ਸਰਵਣ ਕਰਨ ਦੀ ਕਿਰਪਾਲਤਾ ਕਰੋ। ਗਿਆਨੀ ਭਾਈ ਬਗੀਚਾ ਸਿੰਘ ਜੀ ਆਪ ਜੀ ਨੂੰ ਅੱਜ ਛੇਵੇਂ ਪਾਤਸ਼ਾਹ ਜੀ ਦੇ ਅਨੰਨ ਸਿੱਖ ਭਾਈ ਸੁਥਰੇ ਸ਼ਾਹ ਜੀ ਦੇ ਜੀਵਨ ਤੇ ਕਥਾ ਸੁਣਾਉਣਗੇ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਬੜੇ ਪ੍ਰੇਮ ਸਤਿਕਾਰ ਦੇ ਨਾਲ ਗੁਰੂ ਕੇ ਪਿਆਰਿਆਂ ਦੀਆਂ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਵਾਹਿਗੁਰੂ ਜੀ ਦੇ ਪਿਆਰੇ ਸਿੱਖਾਂ ਦੀਆਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁਰਾਤਨ ਸਿੱਖਾਂ ਦੀ ਕਥਾ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਿੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਵਿਖੇ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਧ ਸੰਗਤ ਜੀ ਗੁਰੂ ਕਾ ਸਿੱਖ ਹੋਇਆ ਹੈ, ਉਸ ਦਾ ਨਾਮ ਸੀ ਭਾਈ ਸੁਥਰੇ ਸ਼ਾਹ ਜੀ। ਇਹ ਛੇਵੇਂ ਗੁਰੂ ਸਾਹਿਬ ਦੇ ਸਮੇਂ ਹੋਇਆ ਤੇ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੱਕ ਰਿਹਾ। ਇਸ ਗੁਰਮੁਖ ਪਿਆਰੇ ਦੀਆਂ ਅਨੇਕਾਂ ਹੀ ਸਾਖੀਆਂ ਨੇ, ਉਹਨਾਂ ਦੇ ਜੀਵਨ ਦੇ ਸੰਬੰਧੀ ਆਪਾਂ ਵਿਚਾਰ ਕਰਦੇ ਹਾਂ।
ਇਹ ਸਾਧ ਸੰਗਤ ਜੀ ਇੱਕ ਦੁਕਾਨ ਆ, ਉਸ ਦੁਕਾਨ ਦੇ ਉੱਤੇ ਗੱਲਬਾਤ ਹੋ ਰਹੀ ਆ ਤੇ ਜਿਹੜਾ ਦੁਕਾਨ ਦਾ ਸ਼ਾਹੂਕਾਰ ਆ ਉਹਨੂੰ ਆਣ ਕੇ ਕੋਈ ਪੁੱਛਦਾ, ਓਏ ਰਾਮੇ ਸ਼ਾਹ, ਇਹ ਮੁੰਡਾ ਕੌਣ ਹੈ ਜਿਹੜਾ ਰੋਜ਼ ਤੇਰੀ ਹੱਟੀਓਂ ਆ ਕੇ ਦੁੱਧ ਪੀ ਜਾਂਦਾ ਏ ਤੇ ਮਠਿਆਈ ਖਾ ਜਾਂਦਾ ਏ, ਪੈਸਾ ਵੀ ਨਹੀਂ ਦਿੰਦਾ ਤੇ ਕਈ ਤਰ੍ਹਾਂ ਦੀਆਂ ਟਿਚਕਰਾਂ ਕਰਕੇ ਚਲਾ ਜਾਂਦਾ ਏ। ਇਹ ਬੜਾ ਚਲਾਕ ਮਲੂਮ ਹੁੰਦਾ ਏ। ਮੈਨੂੰ ਨਾਂ ਤੇ ਇਸ ਦਾ ਪਤਾ ਨਹੀਂ, ਕਹਿੰਦੇ ਨੇ ਕਿ 6 ਵਰ੍ਹੇ ਹੋਏ ਨੇ ਮੀਰੀ ਪੀਰੀ ਦੇ ਮਾਲਕ ਸ਼ਹਿਨਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਕਸ਼ਮੀਰ ਦੀਆਂ ਸੰਗਤਾਂ ਨੂੰ ਤਾਰਨ ਲਈ ਆਪਣੇ ਸੇਵਕਾਂ ਦੇ ਨਾਲ ਇੱਕ ਪਹਾੜੀ ਦੇ ਦਾਮਨ ਕੋਲੋਂ 12 ਮੂਲੇ ਵਿੱਚ ਲੰਘ ਰਹੇ ਸਨ ਕਿ ਉੱਥੇ ਇੱਕ ਕੁੱਤੀ ਨੇ ਬੱਚੇ ਦਿੱਤੇ ਹੋਏ ਸਨ ਤੇ ਉਹਨਾਂ ਬੱਚਿਆਂ ਵਿੱਚ ਹੀ ਇੱਕ ਨਿੱਕਾ ਜਿਹਾ ਬੱਚਾ ਪਿਆ ਉਆਂ ਉਆਂ ਪਿਆ ਕਰਦਾ ਸੀ। ਰਾਮੇ ਸ਼ਾਹ ਨੇ ਉੱਤਰ ਦਿੱਤਾ। ਸੋਢੀ ਸੁਲਤਾਨ ਜੀ ਦੀ ਨਜ਼ਰ ਇਸ ਬਾਲਕੇ ਉੱਤੇ ਪੈ ਗਈ। ਉਹਨਾਂ ਨੇ ਆਪਣੇ ਸੇਵਕਾਂ ਨੂੰ ਹੁਕਮ ਕੀਤਾ ਕਿ ਇਸ ਬਾਲਕ ਨੂੰ ਚੁੱਕ ਲਿਆਓ। ਉਹ ਭਾਈ ਭਗਤੂ ਹੈ ਨਾ, ਜਿਹੜਾ ਗੁਰੂ ਕੇ ਲੰਗਰ ਵਿੱਚ ਉਸ ਦਿਨ ਸੇਵਾ ਕਰਦਾ ਸੀ। ਉਸ ਵੇਲੇ ਸ਼ਹਿਨਸ਼ਾਹ ਦੀ ਹਜ਼ੂਰੀ ਵਿੱਚ ਹਜ਼ੂਰ ਦੇ ਮਗਰ ਮਗਰ ਜਾ ਰਿਹਾ ਸੀ। ਸਤਿਗੁਰਾਂ ਦੇ ਹੁਕਮ ਅਨੁਸਾਰ ਉਹ ਉਸ ਬਾਲਕ ਨੂੰ ਚੁੱਕ ਲਿਆਇਆ। ਇਹ ਬਾਲਕ ਉਸ ਵੇਲੇ ਮਿੱਟੀ ਨਾਲ ਲਿਬੜਿਆ ਹੋਇਆ ਸੀ। ਹਾਂ ਸ਼ਾਹ, ਉੱਥੇ ਬਿਸਤਰੇ ਥੋੜ੍ਹਾ ਵਿਛੇ ਹੋਏ ਸਨ, ਕੋਈ ਨਾਜਾਇਜ਼ ਬਾਲਕ ਹੋਵੇਗਾ ਤੇ ਇਹਦੀ ਮਾਂ ਇਹਨੂੰ ਇਸ ਤਰ੍ਹਾਂ ਪਿੰਡੋਂ ਬਾਹਰ-ਬਾਹਰ ਸੁੱਟ ਆਈ ਹੋਵੇਗੀ। ਲਾਲਾ ਸ਼ਿਵ ਰਾਮ ਨੇ ਰਾਮੇ ਸ਼ਾਹ ਨੂੰ ਕਿਹਾ, ਨਹੀਂ ਸ਼ਾਹ ਜੀ, ਇਹ ਗੱਲ ਨਹੀਂ। ਭਗਤੂ ਨੇ ਆਪ ਆ ਕੇ ਮੈਨੂੰ ਦੱਸਿਆ ਸੀ ਕਿ ਜਦੋਂ ਇਹ ਬਾਲਕ ਮਿੱਟੀ ਘੱਟੇ ਵਿੱਚ ਲਿਬੜਿਆ ਹੋਇਆ ਚੁੱਕ ਕੇ ਉਹ ਸਤਿਗੁਰਾਂ ਦੇ ਸਾਹਮਣੇ ਲਿਆਇਆ ਤਾਂ ਸ਼ਹਿਨਸ਼ਾਹ ਜੀ ਨੇ ਇਸ ਬਾਲਕ ਨੂੰ ਆਪਣੀ ਗੋਦ ਵਿੱਚ ਲੈਣ ਲਈ ਦੋਵੇਂ ਹੱਥ ਅਗਾਂਹ ਵਧਾਏ ਤਾਂ ਅੱਗੋਂ ਭਾਈ ਭਗਤੂ ਨੇ ਕਿਹਾ, ਹਜ਼ੂਰ, ਇਹ ਬਾਲਕ ਮਿੱਟੀ ਨਾਲ ਲਿਬੜਿਆ ਹੋਇਆ ਹੈ, ਬੜਾ ਕੁਥਰਾ ਹੈ, ਭਾਵ ਲਿਬੜਿਆ ਤੇ ਬੜਿਆ ਮੈਲਾ ਕੁਚੈਲਾ, ਤੁਹਾਡਾ ਜਾਮਾ ਤੇ ਹੱਥ ਗੰਦੇ ਹੋ ਜਾਣਗੇ। ਸ਼ਹਿਨਸ਼ਾਹ ਜੀ ਨੇ ਮੁਸਕਰਾਉਂਦਿਆਂ ਕਿਹਾ, ਭਾਈ ਜੀ, ਫੇਰ ਕੀ ਹੋਇਆ ਜੇ ਇਹ ਕੁਥਰਾ ਹੈ, ਲਿਆਓ ਇੱਧਰ, ਅਸੀਂ ਇਹਨੂੰ ਸੁਥਰਾ ਬਣਾਵਾਂਗੇ। ਉਸ ਸਮੇਂ ਸੋਢੀ ਸੁਲਤਾਨ ਜੀ ਨੇ ਇਸ ਬਾਲਕ ਨੂੰ ਦੋਹਾਂ ਹੱਥਾਂ ਵਿੱਚ ਚੁੱਕ ਲਿਆ। ਇੱਕ ਸੇਵਕ ਕੋਲੋਂ ਪਰਨਾ ਲੈ ਕੇ ਇਸ ਦਾ ਪਿੰਡਾ ਸਾਫ਼ ਕੀਤਾ। ਇੱਕ ਛੋਟਾ ਜਿਹਾ ਚੋਲਾ ਮੰਗਵਾ ਕੇ ਇਸ ਦੇ ਗਲ ਪਾ ਦਿੱਤਾ ਤੇ ਕਿਹਾ, ਕਿਉਂ ਇਹ ਸੁਥਰਾ ਬਣ ਗਿਆ ਕਿ ਨਹੀਂ? ਭਾਈ ਭਗਤੂ ਨੇ ਕਿਹਾ, ਮਹਾਰਾਜ, ਪਤਿਤ ਪਾਵਨ ਹੋ। ਇਸ ਬਾਲਕ ਨੂੰ ਸੁਥਰਾ ਬਣਾ ਦੇਣਾ ਆਪ ਦੇ ਇੱਕ ਇਸ਼ਾਰੇ ਦਾ ਕੰਮ ਸੀ। ਸਤਿਗੁਰਾਂ ਨੇ ਦੇਖਿਆ ਕਿ ਇਸ ਬਾਲਕ ਦੇ ਮੂੰਹ ਵਿੱਚ ਦੰਦ ਸਨ। ਹਜ਼ੂਰ ਸਮਝ ਗਏ ਕਿ ਸਾਡੇ ਦੇਸ਼ ਅੰਦਰ ਇਹ ਕਿੱਡੀ ਜਹਾਲਤ ਹੈ। ਜੰਮਦੇ ਬੱਚੇ ਦੇ ਮੂੰਹ ਵਿੱਚ ਦੰਦ ਦੇਖ ਕੇ ਸ਼ਾਇਦ ਇਸ ਦੇ ਮਾਪਿਆਂ ਨੇ ਸੋਚਿਆ ਹੋਵੇਗਾ ਕਿ ਇਹ ਜਿਹੜਾ ਬਾਲਕਾ ਹੈ, ਇਹ ਕੋਈ ਬਲਾ ਜੰਮ ਪਈ ਆ। ਕੋਲੋਂ ਕਿਸੇ ਨੇ ਕਹਿ ਦਿੱਤਾ ਹੋਵੇਗਾ ਕਿ ਇਹ ਬਾਲਕ ਮਾਪਿਆਂ ਲਈ ਨਹਿਸ਼ ਤੇ ਅਭਾਗਾ ਹੈ। ਉਹਨਾਂ ਵਿਚਾਰਿਆਂ ਨੇ ਬਿਨਾਂ ਵਿਚਾਰਿਆਂ ਇਸ ਮਾਸੂਮ ਨੂੰ ਇੱਥੇ ਸੁੱਟ ਸੁੱਟ ਪਾਇਆ। ਪਰ ਜਾਂ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਏ। ਇਸ ਦੀ ਉਮਰ ਦੀ ਡੋਰ ਅਜੇ ਟੁੱਟੀ ਨਹੀਂ, ਅਜੇ ਕਰਤਾਰ ਦੇ ਹੁਕਮ ਅਨੁਸਾਰ ਇਸ ਨੇ ਸੰਸਾਰ ਵਿੱਚ ਬਹੁਤ ਕੁਝ ਕਰਨਾ ਸੀ। ਇਸ ਲਈ ਸਾਡੀ ਨਜ਼ਰ ਇਸ ਬਾਲਕ ਉੱਤੇ ਪੈ ਗਈ ਤੇ ਇਸ ਦੀ ਜਾਨ ਬਚ ਗਈ। ਭਗਤੂ ਨੇ ਦੱਸਿਆ ਕਿ ਸ਼ਹਿਨਸ਼ਾਹ ਜੀ ਇਸ ਬਾਲਕ ਨੂੰ ਆਪਣੇ ਨਾਲ ਹੀ ਬਾਰਾਮੂਲੇ ਲੈ ਗਏ। ਪੁੱਛ-ਗਿੱਛ ਤੇ ਪੜਤਾਲ ਕਰਨ ਤੋਂ ਪਤਾ ਲੱਗਾ ਕਿ ਬਾਰਾਮੂਲੇ ਦੇ ਖੱਤਰੀ ਨੰਦੇ ਸ਼ਾਹ ਦੇ ਘਰ ਇਸ ਬਾਲਕ ਦਾ ਜਨਮ ਹੋਇਆ ਸੀ ਤੇ ਇਸ ਦੇ ਮੂੰਹ ਵਿੱਚ ਦੰਦ ਦੇਖ ਕੇ ਇੱਕ ਕਸ਼ਮੀਰੀ ਪੰਡਤ ਦੇ ਕਹੇ ਉਸ ਨੇ ਇੱਕ ਦਾਈ ਦੇ ਹੱਥੀਂ ਇਸ ਬਾਲਕ ਨੂੰ ਅਪਸ਼ਗਨਾ ਜਾਣ ਕੇ ਇੱਥੇ ਸੁਟਵਾ ਦਿੱਤਾ ਸੀ। ਭਾਵੇਂ ਨੰਦੇ ਸ਼ਾਹ ਨੇ ਸ਼ਹਿਨਸ਼ਾਹ ਦੀ ਹਜ਼ੂਰੀ ਵਿੱਚ ਆ ਕੇ ਮੁਆਫੀ ਮੰਗੀ ਤੇ ਵਾਪਸ ਲੈਣ ਲਈ ਤਿਆਰ ਵੀ ਹੋ ਗਿਆ। ਜਿਨ੍ਹਾਂ ਦਾ ਬੱਚਾ ਸੀ, ਜਿਨ੍ਹਾਂ ਨੇ ਪਹਿਲਾਂ ਸੁੱਟ ਦਿੱਤਾ ਸੀ, ਉਹਨਾਂ ਨੇ ਮਾਫੀ ਵੀ ਮੰਗੀ ਤੇ ਕਹਿਣ ਲੱਗੇ ਜੀ ਅਸੀਂ ਵਾਪਸ ਲੈ ਜਾਂਦੇ ਹਾਂ। ਪਰ ਦੀਨ ਦੁਨੀਆ ਦੇ ਮਾਲਕ ਗਰੀਬ ਨਿਵਾਜ ਸ਼ਹਿਨਸ਼ਾਹ ਨੇ ਇਹ ਬਾਲਕ ਉਸ ਦੇ ਮਾਤਾ ਪਿਤਾ ਨੂੰ ਨਾ ਦਿੱਤਾ ਅਤੇ ਉਹਨਾਂ ਨੂੰ ਮਰਜ਼ੀ ਅਨੁਸਾਰ ਇਸ ਨੂੰ ਆਪਣੇ ਨਾਲ ਹੀ ਅੰਮ੍ਰਿਤਸਰ ਲੈ ਆਏ। ਰਾਮੇ ਸ਼ਾਹ ਨੇ ਲਾਲਾ ਸ਼ਿਵ ਰਾਮ ਜੀ ਨੂੰ ਇਸ ਬਾਲਕ ਦੀ ਇਸ ਤਰ੍ਹਾਂ ਜਾਣ ਪਛਾਣ ਕਰਾਈ। ਲਾਲਾ ਸ਼ਿਵ ਰਾਮ ਜੀ ਹੈਰਾਨ ਸਨ ਕਿ ਉਹ ਨਿੱਕਾ ਜਿਹਾ ਬਾਲਕ ਜਿਸ ਨੂੰ ਜੰਮਦੇ ਨੂੰ ਇਸ ਤਰ੍ਹਾਂ ਬੇਆਸਰਾ ਸੁੱਟ ਦਿੱਤਾ ਗਿਆ ਸੀ, ਹੁਣ 5-6 ਸਾਲ ਦਾ ਹੋ ਚੁੱਕਾ ਸੀ ਤੇ ਮੀਰੀ ਪੀਰੀ ਦੇ ਮਾਲਕ ਸ਼ਹਿਨਸ਼ਾਹ ਇਸ ਨੂੰ ਆਪਣੇ ਬੱਚਿਆਂ ਵਾਂਗ ਹੀ ਲਾਡਲਾ ਜਾਣ ਕੇ ਇਸ ਦੇ ਨਾਲ ਬਹੁਤ ਪਿਆਰ ਕਰਦੇ ਤੇ ਇਸ ਦੀ ਪਾਲਣਾ ਕਰ ਰਹੇ ਸਨ। ਰਾਮੇ ਸ਼ਾਹ ਨੂੰ ਕਹਿਣ ਲੱਗੇ ਪਰ ਤੁਸੀਂ ਇਸ ਕੋਲੋਂ ਦੁੱਧ ਤੇ ਮਠਿਆਈ ਦੇ ਪੈਸੇ ਕਿਉਂ ਨਹੀਂ ਲੈਂਦੇ? ਕੀ ਹੁਣ ਇਸ ਦੇ ਪਾਲਣ ਦੀ ਸੇਵਾ ਆਪਣੇ ਜ਼ਿੰਮੇ ਲੈ ਲਈ ਹੈ? ਨਹੀਂ ਸ਼ਾਹ ਜੀ, ਇਸ ਨੂੰ 25 ਕੁ ਦਿਨ ਮੇਰੇ ਕੋਲ ਆਉਂਦਿਆਂ ਹੋ ਗਏ ਨੇ। ਮੇਰੇ ਕੋਲ ਇਹ ਭਗਤੂ ਹੀ ਲੈ ਕੇ ਆਇਆ ਸੀ ਤੇ ਕਹਿ ਗਿਆ ਸੀ ਕਿ ਸਤਿਗੁਰਾਂ ਨੇ ਫਰਮਾਇਆ ਹੈ ਕਿ ਇਹ ਸੁਥਰਾ ਤੁਹਾਡੇ ਕੋਲੋਂ ਆ ਕੇ ਦੁੱਧ, ਮਠਿਆਈ ਆਦਿ ਜੋ ਵੀ ਮੰਗੇ ਦੇ ਦਿਆ ਕਰੋ। ਜਦੋਂ ਮਹੀਨਾ ਹੋ ਜਾਵੇ ਹਿਸਾਬ ਕਰਕੇ ਦੱਸ ਦੇਣਾ, ਤੁਹਾਨੂੰ ਪੈਸੇ ਮਿਲ ਜਾਣਗੇ। ਸ਼ਾਹ ਜੀ, ਜੇ ਪੈਸੇ ਨਾ ਵੀ ਮਿਲਣ ਤਾਂ ਕੀ ਪਰਵਾਹ ਏ? ਇੱਕ ਯਤੀਮ ਜਿਹਾ ਬਾਲਕ ਹੈ, ਪਰ ਸ਼ਹਿਨਸ਼ਾਹ ਕਿਸੇ ਦੀ ਇੱਕ ਕੱਚੀ ਕੌਡੀ ਵੀ ਰੱਖਣ ਲਈ ਤਿਆਰ ਨਹੀਂ ਹੋਣਗੇ ਤੇ ਮੈਂ ਜਿੰਨਾ ਵੀ ਉਧਾਰ ਦੇ ਰਿਹਾ ਹਾਂ ਸ਼ਹਿਨਸ਼ਾਹ ਜੀ ਦੇ ਹੁਕਮ ਦੀ ਪਾਲਣਾ ਕਰ ਰਿਹਾ ਹਾਂ। ਪਰ ਇਸ ਦਾ ਕੋਈ ਲੇਖਾ ਪੱਤਾ ਵੀ ਏ ਕਿ ਇਸੇ ਤਰ੍ਹਾਂ ਜੋ ਦਿਲ ਕਰੇ ਆ ਕੇ ਲੈ ਜਾਵੇ? ਲਾਲਾ ਸ਼ਿਵ ਰਾਮ ਜੀ ਨੇ ਕਿਹਾ। ਸ਼ਾਹ ਜੀ, ਲੇਖਾ ਪੱਤਾ ਕਿਸ ਦੇ ਨਾਲ ਕਰਨਾ ਏ? ਉਹ ਨੇ ਦੀਨ ਦੁਨੀ ਦੇ ਮਾਲਕ, ਗਰੀਬ ਨਿਵਾਜ, ਭਗਤ ਵੱਛਲ। ਮੈਂ ਜੋ ਜਾ ਕੇ ਅਰਜ਼ ਕਰਨੀ ਏ ਉਹਨਾਂ ਨੇ ਪੈਸੇ ਦੇ ਦੇਣੇ ਨੇ, ਰਾਮ ਸ਼ਾਹ ਨੇ ਕਿਹਾ। ਅਜੇ ਇਹ ਗੱਲਾਂ ਹੁੰਦੀਆਂ ਹੀ ਪਈਆਂ ਸਨ ਕਿ ਸੁਥਰਾ ਫੇਰ ਆ ਗਿਆ ਤੇ ਦੋ ਲੱਡੂ ਬੂੰਦੀ ਦੇ ਮੰਗੇ। ਰਾਮੇ ਸ਼ਾਹ ਨੇ ਦੋ ਲੱਡੂ ਕਾਗਜ਼ ਤੇ ਰੱਖੇ ਅਤੇ ਸੁਥਰੇ ਨੂੰ ਫੜਾ ਦਿੱਤੇ। ਸੁਥਰੇ ਨੇ ਉਹ ਦੋਵੇਂ ਇੱਕ ਹੋਰ ਬਾਲਕ ਨੂੰ ਦੇ ਦਿੱਤੇ, ਜਿਹੜਾ ਉਸ ਦੇ ਨਾਲ ਹੀ ਖੇਡਦਾ ਖੇਡਦਾ ਆ ਗਿਆ ਸੀ। ਰਾਮੇ ਸ਼ਾਹ ਨੇ ਕਿਹਾ, ਸੁਥਰਿਆ, ਇਹ ਕੀ? ਇਸ ਦੇ ਪੈਸੇ ਕੌਣ ਦੇਵੇਗਾ ਜਿਹੜੀਆਂ ਤੂੰ ਮੇਰੇ ਕੋਲੋਂ ਚੀਜ਼ਾਂ ਲੈ ਕੇ ਤੇ ਆਪਣੇ ਮਿੱਤਰਾਂ ਦੋਸਤਾਂ ਨੂੰ ਦਿੰਦਾ ਹੈ? ਸੁਥਰਾ ਹੱਸ ਪਿਆ ਤੇ ਕਹਿਣ ਲੱਗਾ, ਜਿਹੜਾ ਲੱਡੂ ਖਾਏਗਾ ਉਹ ਪੈਸੇ ਦੇਵੇਗਾ ਜਾਂ ਉਹ ਦੇਵੇਗਾ ਜਿਸ ਨੇ ਇਸ ਨੂੰ ਇਸ ਦੁਨੀਆ ਵਿੱਚ ਭੇਜਿਆ ਹੈ? ਸੁਥਰੇ ਦਾ ਉੱਤਰ ਸੁਣ ਕੇ ਰਾਮੇ ਸ਼ਾਹ ਹੈਰਾਨ ਰਹਿ ਗਿਆ ਤੇ ਉਸ ਵੇਲੇ ਚੁੱਪ ਕਰ ਰਿਹਾ। ਉਹ ਜਾਣਦਾ ਸੀ ਕਿ ਉਸ ਦੇ ਪੈਸੇ ਕਿਤੇ ਨਹੀਂ ਚੱਲੇ, ਸਗੋਂ ਸਤਿਗੁਰਾਂ ਦੀ ਬਖਸ਼ਿਸ਼ ਚਾਹੀਦੀ ਹੈ। ਉਹਨਾਂ ਦੀ ਬਖਸ਼ਿਸ਼ ਵਿੱਚ ਸਭ ਰਿੱਧੀਆਂ ਸਿੱਧੀਆਂ ਨੇ। ਜਿਨ੍ਹਾਂ ਉੱਤੇ ਕਰਮ ਹੋ ਗਿਆ ਤੇ ਕਿਰਪਾ ਦ੍ਰਿਸ਼ਟੀ ਹੋ ਗਈ, ਰਿੱਧੀਆਂ ਸਿੱਧੀਆਂ ਉਹਨਾਂ ਦੇ ਮਗਰ ਲੱਗੀਆਂ ਫਿਰਦੀਆਂ ਨੇ। ਸੋ ਮੇਰੇ ਇਹ ਚਾਰ ਪੈਸੇ ਕਿਤੇ ਦੌੜ ਨਹੀਂ ਚੱਲੇ। ਇਸ ਤਰ੍ਹਾਂ ਕਈ ਪ੍ਰਕਾਰ ਦੀ ਰਹਿਮਤ ਤਾਂ ਸ਼ਹਿਨਸ਼ਾਹ ਦੀ ਕਿਰਪਾ ਦ੍ਰਿਸ਼ਟੀ ਨਾਲ ਹੀ ਪ੍ਰਾਪਤ ਹੋ ਜਾਂਦੀ ਆ। ਪੰਜਾਂ ਦਿਨਾਂ ਮਗਰੋਂ ਰਾਮੇ ਸ਼ਾਹ ਮੀਰੀ ਪੀਰੀ ਦੇ ਮਾਲਕ ਸੋਢੀ ਸੁਲਤਾਨ ਜੀ ਦੀ ਹਜ਼ੂਰੀ ਵਿੱਚ ਆਇਆ ਅਤੇ ਬੇਨਤੀ ਕੀਤੀ, ਸ਼ਹਿਨਸ਼ਾਹ, ਅੱਜ ਤੁਹਾਡੇ ਸੁਥਰੇ ਨੂੰ ਮੇਰੀ ਦੁਕਾਨ ਤੋਂ ਸੌਦਾ ਲੈਂਦਿਆਂ ਮਹੀਨਾ ਹੋ ਗਿਆ ਹੈ। ਆਪ ਦਾ ਇਹ ਸੇਵਕ ਪੈਸੇ ਲੈਣ ਲਈ ਹਾਜ਼ਰ ਹੋਇਆ ਹੈ। ਸਤਿਗੁਰਾਂ ਨੇ ਹੁਕਮ ਕੀਤਾ ਕਿ ਸੁਥਰੇ ਨੂੰ ਬੁਲਾਇਆ ਜਾਵੇ। ਇੱਕ ਸੇਵਾਦਾਰ ਗਿਆ ਤੇ ਸੁਥਰੇ ਨੂੰ ਆਪਣੇ ਨਾਲ ਲੈ ਆਇਆ। ਸੁਥਰੇ ਨੇ ਆਉਂਦਿਆਂ ਹੀ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਫੇਰ ਆਲੇ ਦੁਆਲੇ ਖੜੇ ਸੱਜਣਾ ਅੱਗੇ ਹੱਥ ਜੋੜ ਕੇ ਸਤ ਕਰਤਾਰ ਕਿਹਾ। ਸਤਿਗੁਰਾਂ ਨੇ ਕਿਹਾ, ਮੌਜਾਂ ਵਿੱਚ ਹੈ ਨਾ, ਕੋਈ ਤੰਗੀ ਤੇ ਨਹੀਂ? ਸੁਥਰੇ ਸ਼ਾਹ ਨੇ ਕਿਹਾ, ਸ਼ਹਿਨਸ਼ਾਹ, ਜਿਸ ਦੇ ਸਿਰ ਉੱਤੇ ਕਰਤਾਰ ਸਿਰਜਣਹਾਰ ਹੋਵੇ ਉਸ ਨੂੰ ਤੰਗੀ ਕਿਸ ਗੱਲ ਦੀ? ਸੁਥਰੇ ਨੇ ਕਿਹਾ। ਇਸ ਬਾਲਕ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਤੇ ਪੁੱਛਿਆ, ਕਿਉਂ ਬਈ, ਤੂੰ ਸ਼ਾਹ ਹੋਰਾਂ ਕੋਲੋਂ ਮਠਿਆਈ ਲੈਂਦਾ ਰਿਹਾ ਹੈ ਤੇ ਦੁੱਧ ਪੀਂਦਾ ਰਿਹਾ ਹੈ? ਜੀ ਕਿਹੜੇ ਸ਼ਾਹ ਹੋਰਾਂ ਕੋਲੋਂ? ਸੁਥਰੇ ਨੇ ਕਿਹਾ, ਇਹ ਰਾਮੇ ਸ਼ਾਹ ਹੋਰੀਂ ਖੜੇ ਨੇ, ਹੋਰ ਸ਼ਾਹ ਕਿਹੜੇ? ਇਹ ਤੇ ਮੇਰੇ ਸ਼ਹਿਨਸ਼ਾਹ ਦੇ ਆਪ ਮੰਗਤੇ ਨੇ, ਮੈਨੂੰ ਇਹਨਾਂ ਨੇ ਕੀ ਦੇਣਾ ਸੀ ਤੇ ਮੈਂ ਇਹਨਾਂ ਕੋਲੋਂ ਕੀ ਲੈਣਾ ਸੀ? ਸੁਥਰੇ ਨੇ ਬੜੀ ਗੰਭੀਰਤਾ ਨਾਲ ਕਿਹਾ, ਕਿਉਂ ਬਈ, ਮੁੱਕਰਨਾ ਕਿਉਂ ਏ? ਤੂੰ ਮੇਰੀ ਦੁਕਾਨ ਤੇ ਆ ਕੇ ਦੁੱਧ ਪੀਂਦਾ ਰਿਹਾ ਤੇ ਮਠਿਆਈ ਨਹੀਂ ਖਾਂਦਾ ਰਿਹਾ? ਰਾਮੇ ਸ਼ਾਹ ਨੇ ਕਿਹਾ, ਨਹੀਂ, ਮੈਂ ਕਿਸੇ ਕੋਲੋਂ ਕੁਛ ਨਹੀਂ ਲੈਂਦਾ ਰਿਹਾ, ਮੈਨੂੰ ਤੇ ਮੇਰਾ ਕਰਤਾਰ ਦਿੰਦਾ ਏ ਤੇ ਮੈਂ ਖਾਂਦਾ ਹਾਂ। ਸੁਥਰੇ ਨੇ ਉੱਤਰ ਦਿੱਤਾ, ਹੈਂ, ਤੂੰ ਖਾ ਪੀ ਕੇ ਮੁੱਕਰਨਾ ਏ? ਰਾਮੇ ਨੇ ਕਿਹਾ, ਮੈਂ ਇਕੱਲਾ ਤੇ ਨਹੀਂ ਮੁੱਕਰਦਾ, ਇੱਥੇ ਤੇ ਰੋਜ਼ ਇਹੋ ਪਾਠ ਹੁੰਦਾ ਏ, ਕੇਤੇ ਲੈ ਲੈ ਮੁੱਕਰ ਪਾਹੇ। ਸੁਥਰੇ ਨੇ ਉੱਤਰ ਦਿੱਤਾ। ਸ਼ਹਿਨਸ਼ਾਹ ਮੀਰੀ ਪੀਰੀ ਦੇ ਮਾਲਕ ਸੁਥਰੇ ਸ਼ਾਹ ਦੀ ਹਾਜ਼ਰ ਜਵਾਬੀ ਸੁਣ ਕੇ ਹੱਸ ਪਏ ਤੇ ਕਹਿਣ ਲੱਗੇ, ਇੰਨੀ ਤੁਕ ਹੀ ਯਾਦ ਕੀਤੀ ਊ ਕਿ ਅਗਲੀ ਵੀ? ਗੁਰੂ ਹਰਗੋਬਿੰਦ ਸਾਹਿਬ ਨੇ ਪੁੱਛਿਆ, ਮਹਾਰਾਜ, ਅਗਲੀ ਤੁਕ ਯਾਦ ਕਰਨ ਨੂੰ ਹੋਰ ਥੋੜੇ ਨੇ, ਜੇ ਇੰਨੀ ਹੀ ਯਾਦ ਰਹਿ ਜਾਏ ਬਸ ਨਹੀਂ, ਹੋਰ ਯਾਦ ਕਰਕੇ ਕੀ ਮਿਲਣਾ ਏ? ਸੁਥਰੇ ਨੇ ਉੱਤਰ ਦਿੱਤਾ। ਰਾਮੇ ਸ਼ਾਹ ਹੈਰਾਨ ਸੀ ਕਿ ਇਸ ਨਿੱਕੇ ਜਿਹੇ ਛੋਕਰੇ ਨੇ ਕਮਾਲ ਕਰ ਦਿੱਤੀ ਏ। ਭਲੇ ਨੂੰ ਘਟ ਘਟ ਦੀ ਜਾਣਨਹਾਰ ਦਾਤਾਰ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ।
ਨਹੀਂ ਤੇ ਇਸ ਮੁੰਡੇ ਨੇ ਤੇ ਮੈਨੂੰ ਝੂਠਿਆਂ ਕਰ ਦਿੱਤਾ ਸੀ। ਰਾਮੇ ਸ਼ਾਹ ਨੇ ਕਿਹਾ, ਕਿਉਂ ਕਾਕਾ, ਯਾਦ ਈ? ਅੱਜ 5 ਦਿਨ ਹੋਏ ਨੇ, ਤੂੰ ਆਪਣੇ ਇੱਕ ਹਾਣੀ ਨੂੰ ਵੀ ਲੱਡੂ ਲੈ ਕੇ ਦਿੱਤੇ ਸਨ। ਸ਼ਾਹ ਜੀ, ਮੈਂ ਕਿਉਂ ਲੈ ਕੇ ਦੇਣੇ ਸਨ? ਮੈਂ ਆਪ ਲੈ ਕੇ ਖਾਂਦਾ। ਤੁਸੀਂ ਆਪ ਹੀ ਉਹਨੂੰ ਫੜਾਏ ਸਨ, ਉਹ ਖਾ ਗਿਆ ਤੇ ਮੈਂ ਮੂੰਹ ਦੇਖਦਾ ਹੀ ਰਹਿ ਗਿਆ। ਨਾਲੇ ਮੇਰਾ ਹਾਣੀ ਤੇ ਇਸ ਦੁਨੀਆ ਵਿੱਚ ਕੋਈ ਨਹੀਂ। ਤੁਸੀਂ ਜਾਣੋ, ਉਹ ਜਾਣੇ, ਮੈਂ ਜਾਣਾਂ, ਮੇਰਾ ਕਰਤਾਰ ਜਾਣੇ। ਸ਼ਹਿਨਸ਼ਾਹ ਜਾਣਨ ਜਾਂ ਫਕੀਰ ਜਾਣੇ, ਕੋਈ ਕਿਸੇ ਨੂੰ ਦਿੰਦਾ ਨਹੀਂ ਤੇ ਕੋਈ ਕਿਸੇ ਤੋਂ ਲੈਂਦਾ ਨਹੀਂ। ਮੈਂ ਤੇ ਇੰਨਾ ਜਾਣਦਾ ਹਾਂ ਕਿ ਸਭਨਾਂ ਦਾ ਦੇਵਨਹਾਰ ਇੱਕੋ ਹੀ ਆ, ਪਰ ਉਹ ਦੇਵਨਹਾਰ ਦਿੰਦਾ ਹੈ ਪਰ ਪੈਸੇ ਨਹੀਂ ਮੰਗਦਾ। ਸੁਥਰੇ ਦੇ ਇਹ ਬਚਨ ਸੁਣ ਕੇ ਸਾਰੇ ਹੱਸ ਪਏ। ਸਤਿਗੁਰਾਂ ਨੇ ਰਾਮੇ ਸ਼ਾਹ ਨੂੰ ਉਸ ਦੇ ਪੈਸੇ ਦੇ ਕੇ ਪਿਛਲਾ ਹਿਸਾਬ ਚੁਕਾਇਆ। ਸੁਥਰਾ ਫੇਰ ਬੋਲ ਪਿਆ, ਸ਼ਾਹ ਜੀ, ਜਿਹੜਾ ਆਪ ਮੰਗਤਾ ਹੋਵੇ ਉਹ ਕਿਸੇ ਨੂੰ ਕੀ ਦੇ ਸਕਦਾ ਏ? ਸਤਿਗੁਰਾਂ ਨੇ ਕਿਹਾ, ਕਾਕਾ, ਇੰਨੀਆਂ ਗੱਲਾਂ ਨਹੀਂ ਕਰੀਦੀਆਂ, ਹਰ ਇੱਕ ਦਾ ਸਤਿਕਾਰ ਕਰੀਦਾ ਏ। ਉਹ ਤੈਨੂੰ ਤੇਰੇ ਮਿੱਤਰਾਂ ਨੂੰ ਮਠਿਆਈ ਦਿੰਦਾ ਰਿਹਾ ਏ ਤੇ ਅੱਗੇ ਤੋਂ ਵੀ ਦੇਵੇਗਾ। ਪੈਸੇ ਅਸੀਂ ਦੇਵਾਂਗੇ, ਤੂੰ ਚੁੱਪ ਕਰਕੇ ਲਈ ਜਾ ਤੇ ਮੌਜਾਂ ਕਰ। ਮੇਰੇ ਸ਼ਹਿਨਸ਼ਾਹ, ਜਿਹੜਾ ਆਪ ਮੰਗਤਾ ਹੋਵੇ ਉਹਨੇ ਕਿਸੇ ਨੂੰ ਕੀ ਦੇਣਾ ਹੋਇਆ? ਨਾਲੇ ਮੰਗਤਿਆਂ ਤੋਂ ਮੰਗਣਾ ਤੇ ਲਾਹਣਤੀਆਂ ਦਾ ਕੰਮ ਹੈ। ਧਿਆਨ ਨਾਲ ਸੁਣਨ ਵਾਲੇ ਬਚਨ ਨੇ। ਨਾਲੇ ਮੰਗਤਿਆਂ ਤੋਂ ਮੰਗਣਾ ਤੇ ਲਾਹਣਤੀਆਂ ਦਾ ਕੰਮ ਹੈ। ਮੈਂ ਲਾਹਣਤੀ ਨਹੀਂ ਬਣਨਾ ਚਾਹੁੰਦਾ ਤੇ ਨਾ ਹੀ ਮੈਂ ਮੁੜ ਕੇ ਇਹੋ ਜਿਹੇ ਕੋਲੇ ਜਾਵਾਂਗਾ ਜਿਹੜਾ ਆਪ ਦਾਤਾ ਪਿਆ ਬਣਦਾ ਏ। ਇਹ ਮੈਨੂੰ ਕੀ ਦੇ ਸਕਦਾ ਸੀ? ਸੁਥਰੇ ਨੇ ਕਿਹਾ। ਅੱਗੇ ਰਾਮੇ ਸ਼ਾਹ ਕੁਛ ਨਾ ਬੋਲਿਆ। ਸਤਿਗੁਰਾਂ ਅੱਗੇ ਨਮਸਕਾਰ ਕਰਕੇ ਆਗਿਆ ਮੰਗੀ। ਸ਼ਾਹ ਜੀ, ਉਹ ਜਿਹੜਾ ਦੁਕਾਨਦਾਰ ਸ਼ਾਹੂਕਾਰ ਸੀ, ਉਹ ਕਹਿਣ ਲੱਗਾ, ਜੀ ਮੈਨੂੰ ਫਿਰ ਆਗਿਆ ਦਿਓ, ਮੈਂ ਜਾਵਾਂ। ਸੁਥਰੇ ਸ਼ਾਹ ਨੇ ਕਿਹਾ, ਸ਼ਾਹ ਜੀ, ਤੁਹਾਨੂੰ ਇੱਥੇ ਸੱਦਿਆ ਕਿਹਨੇ ਸੀ, ਹੁਣ ਆਗਿਆ ਮੰਗਦੇ ਹੋ? ਸੁਥਰੇ ਨੇ ਵਿਅੰਗ ਨਾਲ ਕਿਹਾ, ਹਾਂ ਮੈਂ ਸਮਝ ਗਿਆ, ਮੁਆਫ ਕਰਨਾ, ਸ਼ਹਿਨਸ਼ਾਹ ਦੇ ਦਰ ਉੱਤੇ ਤਾਂ ਲੱਖਾਂ ਹੀ ਆਉਂਦੇ ਹਨ ਤੇ ਦਾਤਾਂ ਮੰਗਦੇ ਨੇ। ਕੋਈ ਡਰ ਨਹੀਂ ਸ਼ਾਹ ਜੀ, ਸ਼ਹਿਨਸ਼ਾਹ ਦੇ ਦਰ ਤੇ ਅਸੀਂ ਸਾਰੇ ਹੀ ਮੰਗਤੇ ਹਾਂ। ਸੋ ਖਿਮਾ ਕਰਨਾ ਜੇ ਮੈਂ ਇੰਨੀ ਗੱਲ ਕਹਿਣ ਦੀ ਦਲੇਰੀ ਕੀਤੀ ਏ। ਚੰਗਾ, ਸਤ ਕਰਤਾਰ। ਪੁਰਾਣੇ ਸਮੇਂ ਵਿੱਚ ਜਿਹੜੇ ਗੁਰੂ ਦੇ ਸਿੱਖ ਸੀ, ਇਹ ਸਾਧ ਸੰਗਤ ਜੀ ਇੱਕ ਦੂਜੇ ਨੂੰ ਜਦੋਂ ਮਿਲਦੇ ਹੁੰਦੇ ਸੀ ਤੇ ਇਹ ਕਹਿੰਦੇ ਹੁੰਦੇ ਸੀ ਸਤ ਕਰਤਾਰ। ਇਸ ਤਰ੍ਹਾਂ ਦੇ ਇਹ ਮਹਾਨ ਗੁਰਮੁਖ ਪਿਆਰੇ ਭਾਈ ਸੁਥਰੇ ਸ਼ਾਹ ਜੀ ਹੋਏ ਨੇ, ਜਿਨ੍ਹਾਂ ਨੂੰ 12 ਮੂਲੇ ਕਸ਼ਮੀਰ ਦੇ ਇਲਾਕੇ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇੱਕ ਛੋਟੇ ਬਾਲਕੇ ਨੂੰ ਚੁੱਕ ਲਿਆਏ ਸੀ। ਪੁਰਾਣੇ ਸਮੇਂ ਵਿੱਚ ਕਿਉਂਕਿ ਮੈਡੀਕਲ ਸਾਇੰਸ ਨੇ ਵੀ ਇੰਨੀ ਤਰੱਕੀ ਨਹੀਂ ਸੀ ਕੀਤੀ, ਅੱਜ ਕੱਲ੍ਹ ਦੇ ਸਮੇਂ ਵਿੱਚ ਤੇ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਜਿਹੜੇ ਬੱਚੇ ਦਾ ਜਨਮ ਹੋਣਾ, ਕੀ ਇਹ ਬੱਚਾ ਠੀਕ ਠਾਕ ਹੈ। ਉਹ ਮਾਤਾ ਦੇ ਗਰਭ 'ਚ ਹੀ ਪਤਾ ਚੱਲ ਜਾਂਦਾ ਵੀ ਇਹਦੀ ਹਾਰਟ ਬੀਟ ਠੀਕ ਆ, ਇਹਦੇ ਅੰਗ ਪੈਰ ਠੀਕ ਨੇ, ਅਲਟਰਾਸਾਊਂਡ ਇਤਿਆਦਿਕ ਦੇ ਰਾਹੀਂ ਪਤਾ ਕਰ ਲੈਂਦੇ ਨੇ। ਪੁਰਾਣੇ ਸਮੇਂ ਵਿੱਚ ਇਹੋ ਜਿਹੀ ਕੋਈ ਵੀ ਟੈਕਨੀਕ ਨਹੀਂ ਸੀ ਹੁੰਦੀ। ਇਸ ਵਾਸਤੇ ਘਰਾਂ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਦੇ ਬੱਚੇ ਪੈਦਾ ਹੋ ਜਾਂਦੇ ਸੀ, ਕਈਆਂ ਦੇ ਸਾਰੇ ਸਰੀਰ ਦੇ ਉੱਤੇ ਵਾਲ ਹੀ ਵਾਲ ਹੋਣੇ, ਕਈਆਂ ਦਾ ਕੋਈ ਰੂਪ, ਕਿਸੇ ਦਾ ਕੋਈ ਇਸ ਤਰ੍ਹਾਂ, ਪਤਾ ਕਿਸੇ ਨੂੰ ਕੁਛ ਨਹੀਂ ਸੀ ਚੱਲਦਾ। ਲੋਕੀ ਵਿਚਾਰੇ ਵੀ ਵਹਿਮਾਂ ਭਰਮਾਂ ਦੇ ਵਿੱਚ ਪਏ ਹੁੰਦੇ ਸਨ। ਮੈਂ ਖੁਦ ਆਪਣੇ ਮਾਤਾ ਜੀ ਦੇ ਕੋਲੋਂ ਸੁਣਿਆ ਵੀ ਆਂਢ ਗੁਆਂਢ ਦੇ ਵਿੱਚ ਕਈ ਵਾਰੀ ਪਤਾ ਚੱਲਣਾ ਵੀ ਫਲਾਨੇ ਦੇ ਘਰ ਦੇ ਵਿੱਚ ਤੇ ਬਲਾ ਪੈਦਾ ਹੋ ਗਈ ਆ। ਉਹ ਲੋਕਾਂ ਨੇ ਫਿਰ ਉਹ ਬੱਚੇ ਨੂੰ ਕਿਤੇ ਸੁੱਟ ਆਉਣਾ, ਜਾਂ ਕਈਆਂ ਨੇ ਜਲ ਪ੍ਰਵਾਹ ਕਰ ਦੇਣਾ, ਕਈਆਂ ਨੇ ਮਿੱਟੀ ਦੇ ਵਿੱਚ ਨੱਪ ਦੇਣਾ। ਇਸ ਤਰ੍ਹਾਂ ਦਾ ਹੀ ਇਹ ਇੱਕ ਬਾਲਕਾ ਸੀ ਜਿਹਦੇ ਜੰਮਦਿਆਂ ਸਾਰ ਹੀ ਮੂੰਹ ਦੇ ਵਿੱਚ ਦੰਦ ਸੀ। ਕੁਛ ਤੇ ਘਰ ਵਾਲੇ ਡਰ ਗਏ, ਕੁਛ ਇੱਕ ਪੰਡਤ ਨੇ ਨਾਲ ਉੱਤੇ ਬਲਦੀ ਦੇ ਉੱਤੇ ਅੱਗ ਪਾ ਦਿੱਤਾ। ਇੱਕ ਸੀ ਅੰਨੀ, ਇੱਕ ਪੈ ਗਈ ਸਿਵਿਆਂ ਦੇ ਰਾਹ। ਘਰ ਵਾਲੇ ਤੇ ਪਹਿਲਾਂ ਹੀ ਭਰਮ ਕਰਦੇ ਸੀ, ਉੱਤੋਂ ਪੰਡਤ ਨੇ ਉਹਨਾਂ ਨੂੰ ਹੋਰ ਭਰਮ ਚ ਪਾ ਦਿੱਤਾ, ਇਹ ਤੇ ਜੀ ਬੜਾ ਨਹਿਸ਼ ਬੱਚਾ ਵਾ, ਇਹ ਤੁਹਾਡੇ ਵਾਸਤੇ ਬਹੁਤ ਭਾਰੀ ਆ, ਤਾਂ ਕਰਕੇ ਇਹਨੂੰ ਘਰ ਨਹੀਂ ਰੱਖਣਾ ਚਾਹੀਦਾ। ਉਹ ਤਾਂ ਕਰਕੇ ਜਿਹੜੇ ਘਰ ਵਾਲੇ ਸੀ ਇਸ ਬੱਚੇ ਨੂੰ ਕਿਧਰੇ ਸੁੱਟ ਆਏ ਸੀ ਤੇ ਉਹ ਬੱਚਾ ਵਿਚਾਰਾ ਉੱਥੇ ਪਿਆ ਸੀ ਜਿੱਥੇ ਇੱਕ ਕੁੱਤੀ ਨੇ ਕਤੂਰੇ ਦਿੱਤੇ ਹੋਏ ਸੀ, ਉੱਥੇ ਵਿਚਾਰਾ ਮਿੱਟੀ ਵਿੱਚ ਰੁਲਿਆ ਖੁਲਿਆ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਉਹਦੇ ਉੱਤੇ ਨਜ਼ਰ ਪੈ ਗਈ, ਤੇ ਜਿਹਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਨਜ਼ਰ ਪੈ ਜਾਵੇ ਉਹ ਤੇ ਫਿਰ ਸਾਧ ਸੰਗਤ ਜੀ ਉਹਦਾ ਜੀਵਨ ਹੀ ਬਦਲ ਜਾਂਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਇਸ ਬੱਚੇ ਨੂੰ ਆਪਣੇ ਨਾਲ ਲੈ ਕੇ ਗਏ, ਉੱਥੇ ਪੁੱਛ ਪ੍ਰਤੀਤ ਕਰਕੇ ਪਤਾ ਵੀ ਚੱਲ ਗਿਆ ਵੀ ਇਹ ਤੇ ਸ਼ਾਹੂਕਾਰਾਂ ਦੇ ਘਰ ਵਿੱਚ ਪੈਦਾ ਹੋਇਆ ਸੀ। ਉਹ ਦੋਨੋਂ ਪਤੀ ਪਤਨੀ ਆਏ ਵੀ ਤੇ ਆਣ ਕੇ ਉਹਨਾਂ ਨੇ ਬੇਨਤੀ ਕੀਤੀ ਵੀ ਸਤਿਗੁਰੂ ਜੀ ਸਾਡੇ ਕੋਲੋਂ ਗਲਤੀ ਹੋ ਗਈ ਆ, ਜੋ ਅਸੀਂ ਇਸ ਬਾਲਕੇ ਨੂੰ ਇਸ ਤਰ੍ਹਾਂ ਸੁੱਟ ਦਿੱਤਾ, ਅਸੀਂ ਉਹਦੇ ਉੱਤੇ ਪਸ਼ਚਾਤਾਪ ਕਰਦੇ ਹਾਂ, ਤੇ ਜੇ ਤੁਹਾਡੀ ਆਗਿਆ ਹੋਵੇ ਤੇ ਅਸੀਂ ਇਹਨੂੰ ਫਿਰ ਆਪਣੇ ਘਰ ਲੈ ਜਾਂਦੇ ਹਾਂ ਤੇ ਲਿਜਾ ਕੇ ਪਾਲਦੇ ਪਲੋਸਦੇ ਹਾਂ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਚਨ ਕੀਤਾ ਵੀ ਜੇ ਤੁਸੀਂ ਪਾਲਣਾ ਪਲੋਸਣਾ ਹੀ ਸੀ, ਇਹਨੂੰ ਤੁਸੀਂ ਪਹਿਲਾਂ ਫਿਰ ਕਿਉਂ ਸੁੱਟਿਆ? ਪਹਿਲਾਂ ਤੇ ਨਹੀਂ ਸੀ ਨਾ ਤੁਹਾਨੂੰ ਸੁੱਟਣਾ ਚਾਹੀਦਾ। ਤੇ ਜੇ ਹੁਣ ਤੁਹਾਡੀ ਰਜ਼ਾ ਹੋਵੇ ਅਸੀਂ ਇਹਨੂੰ ਆਪਣੇ ਨਾਲ ਹੀ ਲੈ ਜਾਂਦੇ ਹਾਂ ਅੰਮ੍ਰਿਤਸਰ ਸਾਹਿਬ ਵਿਖੇ, ਅਸੀਂ ਆਪੇ ਹੀ ਇਹਦੀ ਪਾਲਣਾ ਪੋਸ਼ਣਾ ਕਰ ਲਵਾਂਗੇ। ਤੁਸੀਂ ਇਹਨੂੰ ਕਹਿੰਦੇ ਸੀ ਕੁਥਰਾ, ਅਸੀਂ ਕਹਿੰਦੇ ਕੁਥਰਾ ਨਹੀਂ, ਇਹ ਤਾਂ ਸੁਥਰਾ ਹੈ। ਉਸ ਗੁਰਮੁਖ ਪਿਆਰੇ ਦੇ ਜੀਵਨ ਵਿੱਚ ਅਨੇਕਾਂ ਹੀ ਸਾਖੀਆਂ ਨੇ। ਮੈਂ ਕੋਸ਼ਿਸ਼ ਕਰਾਂਗਾ ਭਾਈ ਸੁਥਰਾ ਜੀ ਦੀ ਤੁਹਾਨੂੰ ਕੱਲ੍ਹ ਨੂੰ ਇਸ ਤੋਂ ਅਗਲੀ ਸਾਖੀ ਸੁਣਾਵਾਂਗਾ ਕਿ ਉਹਨੇ ਹੋਰ ਗੁਰਮੁਖ ਪਿਆਰੇ ਨੇ ਕਿਵੇਂ ਹਾਸੇ ਮਜ਼ਾਕ ਦੇ ਵਿੱਚ ਹੀ ਉਹ ਸੰਗਤ ਨੂੰ ਸਮਝਾ ਦਿੰਦਾ ਸੀ। ਜਿਵੇਂ ਅੱਜ ਭਾਈ ਸੁਥਰੇ ਸ਼ਾਹ ਨੇ ਸੰਗਤ ਨੂੰ ਸਮਝਾਇਆ ਵੀ ਮੈਂ ਇਕੱਲਾ ਥੋੜ੍ਹੀ ਮੁੱਕਰਦਾ ਵਾਂ ਵੀ ਮੈਂ ਇਸ ਦੁਕਾਨਦਾਰ ਦੇ ਕੋਲੋਂ ਕਦੇ ਕੁਛ ਲਿਆ ਹੀ ਨਹੀਂ, ਇੱਥੇ ਤੇ ਸਾਰੀ ਦੁਨੀਆ ਮੁੱਕਰਦੀ ਪਈ ਆ। ਕੇਤੇ ਲੈ ਲੈ ਮੁੱਕਰ ਪਾਹੇ, ਕਿੰਨੇ ਨੇ ਜਿਹੜੇ ਕਹਿੰਦੇ ਵੀ ਸਾਨੂੰ ਤੇ ਰੱਬ ਜੀ ਨੇ ਦਿੱਤਾ ਹੀ ਕੁਛ ਨਹੀਂ। ਉਹ ਪਹਿਲੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਭੁੱਲ ਹੀ ਜਾਂਦੇ ਨੇ। ਕੀਤੇ ਕੋ ਮੇਰੇ ਸੰਮਾਨੈ, ਕਰਨਹਾਰ ਤ੍ਰਿਣ ਜਾਣੈ। ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਸੀਂ ਭੁੱਲ ਜਾਂਦੇ ਹਾਂ। ਰੱਬ ਜੀ ਦੇ ਉੱਤੇ ਵਿਸ਼ਵਾਸ ਰੱਖੀਏ, ਗੁਰੂ ਜੀ ਦੇ ਉੱਤੇ ਆਸ ਭਰੋਸਾ ਰੱਖੀਏ ਤੇ ਅਸੀਂ ਗੁਰਮੁਖ ਪਿਆਰਿਓ ਇੱਕ ਦੇ ਉਪਾਸਕ ਹੋਈਏ। ਹੋਰ ਅਸੀਂ ਥਾਂ ਥਾਂ ਦੇ ਉੱਤੇ ਨਹੀਂ ਭਟਕਣਾ। ਜਿਹੜੇ ਪੰਡਿਤ ਤੇ ਆਦਿਕ ਨੇ ਲੋਕਾਂ ਨੂੰ ਵਹਿਮਾਂ ਭਰਮਾਂ ਅਤੇ ਪਖੰਡਾਂ ਦੇ ਵਿੱਚ ਪਾਉਂਦੇ ਰਹੇ। ਹੌਲੀ ਹੌਲੀ ਕਰਕੇ ਜਾਗਰਤੀ ਆਵੇਗੀ, ਹੌਲੀ ਹੌਲੀ ਕਰਕੇ ਲੋਕੀ ਸਿਆਣੇ ਬਣਨਗੇ। ਅਜੇ ਤੱਕ ਵਹਿਮਾਂ ਭਰਮਾਂ ਦੇ ਵਿੱਚ ਹੀ ਪਏ ਹੋਏ ਨੇ। ਕੱਲ੍ਹ ਇੱਕ ਬੰਦਾ ਮਿਲਿਆ ਮੈਨੂੰ, ਉਹ ਕਹਿਣ ਲੱਗਾ ਵੀ ਭਾਈ ਸਾਹਿਬ ਇਹ ਜਿਹੜਾ ਗੁਰਦੁਆਰਾ ਸਾਹਿਬ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਇੱਥੇ ਤੁਹਾਡੇ ਤੋਂ ਪਹਿਲਾਂ ਵੀ ਬੜੇ ਗ੍ਰੰਥੀ ਸਿੰਘ ਆਏ, ਬੜੇ ਆਏ, ਬੜੇ ਗਏ। ਮੈਂ ਕਿਹਾ ਵੀ ਠੀਕ ਆ ਗੱਲ ਵੀ ਇੱਥੇ ਬੜੇ ਗ੍ਰੰਥੀ ਸਿੰਘ ਆਏ, ਗੁਰਮੁਖ ਪਿਆਰੇ ਆਏ, ਆਪੋ ਆਪਣੀ ਸੇਵਾ ਨਿਭਾ ਕੇ ਚਲੇ ਜਾਂਦੇ ਰਹੇ, ਪਰ ਇੱਕ ਗੱਲ ਨੋਟ ਕਰਨ ਵਾਲੀ ਆ ਵੀ ਤੁਹਾਡੇ ਉੱਤੇ ਅਸਰ ਕੋਈ ਨਹੀਂ ਹੋਇਆ। ਤੁਸੀਂ ਉਸੇ ਤਰ੍ਹਾਂ ਹੀ ਵਹਿਮਾਂ ਭਰਮਾਂ ਪਖੰਡਾਂ ਜੰਤਰਾਂ ਮੰਤਰਾਂ ਤੰਤਰਾਂ ਕਬਰਾਂ ਮੜੀਆਂ ਮਸਾਣਾਂ ਧਾਗੇ ਤਵੀਤਾਂ ਮੌਲੀਆਂ ਇਤਿਆਦਿਕ ਉਹਨਾਂ ਸਾਰੇ ਚੱਕਰਾਂ ਵਿੱਚ ਉਸੇ ਤਰ੍ਹਾਂ ਹੀ ਪਏ ਹੋਏ ਹੋ। ਸਭ ਕੁਝ ਜਾਣਦੇ ਹੋਏ ਵੀ, ਸਭ ਕੁਝ ਸੁਣਦੇ ਹੋਏ ਵੀ, ਕਿਸੇ ਨੇ ਤੁਸੀਂ ਗੁੱਟ 'ਤੇ ਧਾਗਾ ਬੰਨ੍ਹਿਆ, ਕਿਸੇ ਨੇ ਗਲ ਵਿੱਚ ਧਾਗਾ ਪਾਇਆ, ਫਿਰ ਆਪਣੇ ਨਿਆਣਿਆਂ ਦੇ ਗਲ ਵਿੱਚ ਵੀ ਧਾਗਾ ਪਾਇਆ ਹੋਇਆ, ਧੂੰਆਂ ਧਖਾਈ ਜਾਂਦੇ ਹੋ, ਪਤਾ ਨਹੀਂ ਤੁਹਾਨੂੰ ਕਿਹਨੇ ਦੱਸਿਆ। ਇਹ ਗੱਲਾਂ ਕਿਤੇ ਗੁਰਮਤਿ ਦੇ ਵਿੱਚ ਹੈਗੀਆਂ ਹੀ ਨਹੀਂ, ਕਿਤੇ ਨਹੀਂ ਲਿਖੀਆਂ। ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਰਹਿਤ ਮਰਿਆਦਾ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਵੀ ਪਾਥੀਆਂ ਦੇ ਉੱਤੇ, ਗੋਹੇ ਦੇ ਉੱਤੇ ਦੇਸੀ ਘਿਓ ਪਾ ਕੇ ਉਹਦਾ ਧੂੰਆਂ ਕਰਕੇ ਫਿਰ ਉਹਨੂੰ ਘਰ ਦੇ ਵਿੱਚ ਘੁਮਾਈ ਫਿਰੋ। ਕਿਤੇ ਵੀ ਨਹੀਂ ਇਹੋ ਜਿਹੀਆਂ ਗੱਲਾਂ ਲਿਖੀਆਂ। ਇਹ ਸਿਰਫ ਕੁਝ ਗੱਲਾਂ ਤੁਹਾਡੇ ਇਲਾਕੇ ਦੇ ਵਿੱਚ ਹੀ ਨੇ, ਬਾਕੀ ਇਲਾਕਿਆਂ ਵਿੱਚ ਇਸ ਤਰ੍ਹਾਂ ਲੋਕੀ ਬਿਲਕੁਲ ਨਹੀਂ ਕਰਦੇ। ਇਹ ਗੁਰੂ ਸਾਹਿਬ ਨੇ ਧੂਣੀਆਂ ਲਾਉਣੀਆਂ, ਧੂਣੇ ਲਾਉਣੇ, ਧੂਪ ਦੀ ਗੱਲ ਕੀਤੀ ਆ ਗੁਰਬਾਣੀ ਵਿੱਚ। ਸਤਿਗੁਰੂ ਸਮਝਾਉਂਦੇ ਵੀ ਤੁਸੀਂ ਰੱਬ ਜੀ ਨੂੰ ਧੂਪ ਕਿਵੇਂ ਦੇ ਦਿਓਗੇ। 16 ਸਾਹਿਬ ਦੀ ਬਾਣੀ 'ਚ ਲਿਖਿਆ ਵਾ ਕਿ ਤੁਹਾਨੂੰ ਉਹ ਗੱਲ ਨਹੀਂ ਸਮਝ ਆਉਂਦੀ। ਧੂਪ ਮੱਲਿਆਨ ਲੋ ਪਵਨ ਚਵਰੋ ਕਰੇ, ਸਗਲ ਬੰਦਰਾਏ ਫੁਲੰਤ ਜੋਤੀ।
ਰੱਬ ਜੀ ਦੀ ਧੂਪ ਅਸੀਂ ਕਿਵੇਂ ਧੁਖਾ ਸਕਦੇ ਹਾਂ? ਰੱਬ ਜੀ ਦੀ ਧੂਪ ਆਪਣੇ ਆਪ ਹੀ ਧੁਖਦੀ ਪਈ ਆ। ਮੱਲੇ ਪਰਬਤ ਦੇ ਉੱਤੇ, ਇਹਦੇ ਅਰਥ ਕੀ ਨੇ? ਇਹ ਲਿਖਿਆ ਗੁਰੂ ਨਾਨਕ ਸਾਹਿਬ ਜੀ ਨੇ। ਮੱਲੇ ਪਰਬਤ ਦੇ ਉੱਤੇ ਜਿਹੜੇ ਚੰਦਨ ਦੇ ਰੁੱਖ ਉੱਗੇ ਨੇ, ਉਹਨਾਂ ਦੇ ਨਾਲ ਟੱਚ ਕਰਕੇ, ਉਹਨਾਂ ਨਾਲ ਸਪਰਸ਼ ਕਰਕੇ ਜਿਹੜੀ ਹਵਾ ਚੱਲਦੀ ਆ, ਉਸ ਹਵਾ ਦੇ ਵਿੱਚ ਆਪਣੇ ਆਪ ਹੀ ਸੁਗੰਧੀ ਪੈਦਾ ਹੋ ਜਾਂਦੀ ਆ। ਤਾਂ ਕਰਕੇ ਰੱਬ ਜੀ ਦਾ ਜਿਹੜਾ ਧੂਪ ਆ, ਉਹ ਆਪਣੇ ਆਪ ਹੀ ਧੁਖਦਾ ਪਿਆ ਵਾ। ਇਸ ਵਾਸਤੇ ਤੁਸੀਂ ਨਾ ਐਵੇਂ ਧੂੰਆਂ ਇਤਿਆਦਿਕ ਕਰਿਆ ਕਰੋ, ਤੁਸੀਂ ਪੱਕਾ ਹੀ ਧੂਪ ਧੁਖਾ ਦਿਓ ਜਿਹੜਾ ਕਦੇ ਨਾ ਬੁਝੇ। ਉਹ ਕੀ ਆ? ਵੀ ਆਪਣੇ ਘਰਾਂ ਦੇ ਵਿੱਚ ਸੋਹਣੇ ਸੋਹਣੇ ਫੁੱਲਾਂ ਦੇ ਬੂਟੇ ਲਾਓ, ਗਮਲੇ ਰੱਖੋ, ਉਹਨਾਂ ਦੇ ਵਿੱਚ ਫੁੱਲ ਖਿੜੇ ਹੋਣ, ਉਹਨਾਂ ਵਿੱਚੋਂ ਸੁਗੰਧੀ ਆਉਂਦੀ ਹੋਵੇ। ਅਸਲ ਦੇ ਵਿੱਚ ਧੂਪ ਇਹ ਹੈ। ਇਸ ਵਾਸਤੇ ਭਾਈ ਗੁਰਮੁਖ ਪਿਆਰੇ ਬਣੋ ਤੇ ਵਹਿਮਾਂ ਭਰਮਾਂ ਪਖੰਡਾਂ ਇਤਿਆਦਿਕ ਇਹਨਾਂ ਚੱਕਰਾਂ ਦੇ ਵਿੱਚੋਂ ਨਿਕਲ ਕੇ ਸਾਬਤ ਸੂਰਤ ਦਸਤਾਰ ਸਿਰਾ, ਗੁਰੂ ਸਾਹਿਬ ਜੀ ਦੀਆਂ ਸਾਖੀਆਂ ਸੁਣ ਕੇ ਤੇ ਉਹਨਾਂ ਤੋਂ ਗੁਰਮੁਖ ਪਿਆਰਿਓ ਸਿੱਖਿਆ ਲਿਆ ਕਰੋ। ਵੇਖੋ ਗੁਰੂ ਸਾਹਿਬ ਜੀ ਮਹਾਰਾਜ ਆਪਣੇ ਸੇਵਕਾਂ ਦੀਆਂ ਜ਼ਿੰਦਗੀਆਂ ਹੀ ਬਦਲ ਦਿੰਦੇ ਨੇ। ਤੋ ਅੱਜ ਦੇ ਵਕਤ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਕਿਰਪਾ ਕਰਨ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।